ਕੀ ਕਰਨਾ ਸੀ ਸਰਕਾਰ ਨੂੰ? ਕੀਤਾ ਕੀ ਆ ਸਾਡੇ ਲਈ? ਦੱਸੋ ਕੀ ਕੀਤਾ? ਗਰੀਬਾਂ ਲਈ ਕੀ ਕੀਤਾ ਆ ਸਾਡੇ ਆ?
ਗਰੀਬਾਂ ਲਈ ਕੈਂਪ ਵੀ ਲਗਾਏ ਜਾ ਰਹੇ ਨੇ, ਕਹਿੰਦੇ ਇੱਥੇ ਆ ਕੇ ਪਹੁੰਚੋ ਤੇ ਆਪਣੇ ਜੋ
ਕਿਆ ਕਰਨਾ ਕੈਂਪਾਂ ਨੂੰ? ਕੈਂਪਾਂ ਦੇ ਵਿੱਚ ਇਹਨਾਂ ਦੀਆਂ ਆਪਣੀਆਂ ਹੀ ਨਹੀਂ ਪੂਰੀਆਂ ਹੁੰਦੀਆਂ ਆ ਸਿਫਾਰਸ਼ਾਂ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਅੱਛਾ ਜੀ, ਇਹ ਕੂੜਾ ਢੇਰ ਕਦੋਂ ਤੋਂ ਲੱਗਾ ਹੋਇਆ ਜੀ?
ਕਾਫੀ ਚਿਰ ਲੱਗਿਆ ਜੀ, ਇੱਕ ਦੋ ਟਰਾਲੀ ਚੱਕ ਲੈਂਦੇ, ਮੁੜ ਕੇ ਚੱਕਦੇ ਨਹੀਂ। ਗੰਦ ਬਹੁਤ ਹੈ, ਇੰਨੀ ਬਦਬੂ ਆਉਂਦੀ ਹੈ ਨਾ, ਅੰਦਰ ਬਹਿ ਨਹੀਂ ਹੁੰਦਾ ਹੈਗਾ, ਰੋਟੀ ਖਾਣਾ ਮੁਸ਼ਕਲ ਹੋ ਜਾਂਦਾ। ਅਸੀਂ ਤੇ ਪਿੱਛੇ ਸਾਰੇ ਬਿਮਾਰ ਸੀਗੇ।
ਕਿਸੇ ਨੂੰ ਅਸੀਂ ਕਹਿੰਦੇ ਆ, ਕੋਈ ਸਾਡੀ ਸਾਰ ਨਹੀਂ ਲੈਂਦਾ। ਜੇ ਕਿਸੇ ਐਮਸੀ ਨੂੰ ਕਹਿੰਦੇ ਆ, ਐਮਸੀ ਕੋਈ ਸਾਡੀ ਸਾਰ ਨਹੀਂ ਲੈਂਦਾ।
ਗਵਰਨਮੈਂਟ ਬੇਕਾਰ ਹੈਗੀ, ਬਿਲਕੁਲ ਨਹੀਂ ਸਹੀ ਹੈ ਗਵਰਨਮੈਂਟ। ਗਵਰਨਮੈਂਟ ਦੇ ਨਾ ਪੈਸੇ ਵਾਲੋਂ ਤਰਫ ਕੱਟਦੀ ਹੈ, ਸਾਡੇ ਤਰਫ ਥੋੜੀ ਗਰੀਬ ਆਦਮੀ ਨੂੰ ਦੇਖਦੀ ਹੈ ਜੀ।
ਪੰਜਾਬ ਸਰਕਾਰ ਦੇ ਉਪਰਾਲਿਆਂ ਦੀ ਗੱਲ ਕਰੀਏ ਤਾਂ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾ ਕੇ ਲੋਕਾਂ ਨੂੰ ਇੱਕ ਤਾਂ ਇੱਕ ਪਾਸੇ ਗੁੰਮਰਾਹ ਕੀਤਾ ਜਾ ਰਿਹਾ ਹੈ। ਨਾ ਤਾਂ ਉੱਥੇ ਕੋਈ ਆਧਾਰ ਕਾਰਡ ਬਣ ਰਹੇ ਨੇ, ਨਾ ਹੀ ਕੋਈ ਰਾਸ਼ਨ ਕਾਰਡ ਬਣ ਰਹੇ ਨੇ ਤੇ ਵੱਖ-ਵੱਖ ਤਰ੍ਹਾਂ ਦੀਆਂ ਜੋ ਸਰਕਾਰੀ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਬਿਠਾ ਕੇ ਜੋ ਸਿਰਫ ਇੱਕ ਕਾਗਜ਼ੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤੋਂ ਪਰੇਸ਼ਾਨ ਹੋ ਕੇ ਇੱਕ ਤਾਂ ਲੋਕਾਂ ਵੱਲੋਂ ਦਿਹਾੜੀਆਂ ਜੋ ਨੇ ਉਹ ਵੀ ਆਪਣੀਆਂ ਭੰਗ ਕਰਕੇ, ਦਿਹਾੜੀ ਖਤਮ ਖਰਾਬ ਕਰਕੇ ਉੱਥੇ ਪਹੁੰਚਿਆ ਜਾਂਦਾ ਤੇ ਫਿਰ ਵੀ ਉਸ ਦੇ ਸਬੰਧ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦਾ ਕਾਗਜ਼ੀ ਕਾਰਵਾਈ ਸਿਰਫ ਪੂਰੀ ਕਰਕੇ ਉਹਨਾਂ ਨੂੰ ਉੱਥੋਂ ਤੋਰ ਦਿੱਤਾ ਜਾਂਦਾ। ਤਾਂ ਦੂਜੇ ਪਾਸੇ ਗੱਲ ਕਰੀਏ ਜੇ ਸਫਾਈ ਮੁਹਿੰਮ ਦੀ ਤਾਂ ਸਰਕਾਰ ਵੱਲੋਂ ਥੋੜਾ ਸਮਾਂ ਪਹਿਲਾਂ ਵੀ ਇੱਕ ਉਪਰਾਲਾ ਕੀਤਾ ਗਿਆ ਸੀ ਸਫਾਈ ਮੁਹਿੰਮ ਨੂੰ ਲੈ ਕੇ। ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਵੀ ਸਫਾਈ ਅਭਿਆਨ ਚਲਾਇਆ ਜਾ ਰਿਹਾ ਸੀ। ਪਰ ਜੇ ਹਾਲਾਤ ਹੁਣ ਮੌਜੂਦਾ ਹਾਲਾਤ ਜ਼ੀਰੋ ਗਰਾਊਂਡ ਲੈਵਲ ਤੇ ਗੱਲ ਕਰਦੇ ਆ, ਮੁਹੱਲਾ ਰਹੀਮਪੁਰ ਦੇ ਨਜ਼ਦੀਕ ਹੀ ਇੱਕ ਖਾਲਸਾ ਸਕੂਲ ਨੂੰ ਇੱਕ ਰਹੀਮਪੁਰ ਤੋਂ ਰੋਡ ਜਾਂਦੀ ਹੈ, ਉਸ ਰੋਡ ਦੇ ਆਪਾਂ ਸੜਕ ਦੇ ਕਿਨਾਰੇ ਇੱਕ ਕੂੜੇ ਦਾ ਜੋ ਕਰਕਰਾ ਢੇਰ ਲੱਗਾ ਪਿਆ, ਜਿੱਥੇ ਇਲਾਕਾ ਨਿਵਾਸੀਆਂ ਵੱਲੋਂ ਨੂੰ ਵੀ ਕਾਫੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਤੇ ਜੇ ਗੱਲ ਕਰਦੇ ਹਾਂ ਕਿ ਇੱਕ ਇੱਥੇ ਆਰਾ ਵੀ ਚੱਲ ਰਿਹਾ ਤੇ ਜੋ ਦਿਹਾੜੀਦਾਰ ਮਜ਼ਦੂਰ ਨੇ ਉਹ ਇੱਥੇ ਆਪਣਾ ਕੰਮ ਕਰਕੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਨੇ। ਸੋ ਸਾਡੇ ਨਾਲ ਇਲਾਕਾ ਨਿਵਾਸੀ ਮੌਜੂਦ ਨੇ ਤੋਂ ਆਲੇ ਦੁਆਲੇ ਜੋ ਇੱਥੇ ਰਿਹਾਇਸ਼ੀ ਮਕਾਨ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਕਿਹੋ ਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਗੱਲ ਕਰਦੇ ਹਾਂ, ਸੋ ਸਾਡੇ ਨਾਲ ਸੁਰਿੰਦਰ ਸਿੰਘ ਜੀ ਮੌਜੂਦ ਨੇ ਜੋ ਇੱਥੇ ਆਰਾ ਚਲਾ ਰਹੇ ਨੇ ਤੇ ਉਹਨਾਂ ਕੋਲ ਵੀ ਇੱਥੇ ਕਾਫੀ ਕਰਮਚਾਰੀ ਕੰਮ ਕਰਦੇ ਨੇ। ਸਵਾਗਤ ਹੈ GBC UPDATE ਦੇ ਵਿੱਚ ਜੀ।
ਪਹਿਲਾਂ ਮੇਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੋ ਇੱਥੇ ਗੰਦ ਦਾ ਮਾਹੌਲ ਪਿਆ ਆ, ਸਾਹਮਣੇ ਇੱਥੇ ਗੰਦ ਹੈ, ਇੰਨਾ ਕੁ ਕੂੜਾ ਕਰਕਟ ਹੈਗਾ ਆ। ਇੱਥੇ ਕਿਸੇ ਨੇ ਖਲੋਣਾ ਤਾਂ ਕੀ ਆ, ਇੱਥੇ ਜਾਂਦੇ ਜਾਂਦੇ ਨੂੰ ਵੀ ਜਾਣ ਕੇ ਮੂੰਹ ਬੰਦ ਕਰਕੇ ਜਾਣਾ ਪੈਂਦਾ। ਇਹੋ ਜਿਹੇ ਹਾਲਾਤ ਆ, ਇੰਨੀ ਬਦਬੂ ਆ, ਬਹੁਤ ਜ਼ਿਆਦਾ ਹੀ ਬੁਰਾ ਹਾਲ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਰਾ ਚਲਾਉਂਦਿਆਂ ਨੂੰ ਜੀ?
ਕਰੀਬ ਲਗਭਗ 20 ਸਾਲ ਤੋਂ ਆ ਜੀ। ਤਾਂ ਇਹ ਆ 2-3 ਸਾਲ ਤੋਂ ਇੱਥੇ ਕੂੜੇ ਦਾ ਇਹ ਸ਼ੁਰੂ ਕੀਤਾ ਕੰਮ। ਉਹ ਛੋਟਾ ਜਿਹਾ ਕਿਸੇ ਨੇ ਢੇਰ ਲਾਇਆ ਸੀਗਾ, ਉਹ ਢੇਰ ਵੱਧਦਾ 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 ਉਹ ਇੱਥੇ ਤੇ ਪਹੁੰਚ ਗਿਆ ਜੀ। ਕਿਸੇ ਨੂੰ ਅਸੀਂ ਕਹਿੰਦੇ ਆ, ਕੋਈ ਸਾਡੀ ਸਾਰ ਨਹੀਂ ਲੈਂਦਾ। ਜੇ ਕਿਸੇ ਐਮਸੀ ਨੂੰ ਕਹਿੰਦੇ ਆ, ਐਮਸੀ ਕੋਈ ਸਾਡੀ ਸਾਰ ਨਹੀਂ ਲੈਂਦਾ। ਅਸੀਂ ਬਹੁਤ ਤੰਗ ਆ, ਕਿਰਪਾ ਕਰਕੇ ਇਹਨੂੰ ਚੁਕਾਇਆ ਜਾਵੇ ਕੂੜੇ ਨੂੰ, ਇੱਥੇ ਡੰਪ ਨਾ ਬਣਾਇਆ ਜਾਵੇ।
ਇੱਕ ਪਾਸੇ ਤਾਂ ਸਰਕਾਰ ਵੱਲੋਂ ਸਫਾਈ ਮੁਹਿੰਮ ਨੂੰ ਲੈ ਕੇ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਕੈਂਪ ਵੀ ਲਗਾਏ ਜਾਂਦੇ ਨੇ ਤੇ ਆਮ ਜਨਤਾ ਨੂੰ ਕੈਂਪਾਂ ਰਾਹੀਂ ਇੱਕ ਸੰਦੇਸ਼ ਵੀ ਦਿੱਤਾ ਜਾਂਦਾ ਕਿ ਜੋ ਡੇਂਗੂ ਦੀਆਂ ਬਿਮਾਰੀਆਂ ਦੇ ਰਾਹੀਂ ਵੀ ਉਹਨਾਂ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ, ਪਰ ਦੂਜੇ ਪਾਸੇ ਇਹ ਗੰਦਗੀ ਦੇ ਢੇਰ ਨੇ, ਇੱਥੋਂ ਵੀ ਕਈ ਬਿਮਾਰੀਆਂ ਨਿਕਲ ਕੇ ਸਾਹਮਣੇ ਆਉਣਗੀਆਂ। ਜੋ ਇੱਥੇ ਰਾਹਗੀਰ ਵੀ ਨਿਕਲਦੇ, ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਤੇ ਤੁਸੀਂ ਮੌਕੇ ਤੇ ਜੋ ਹਾਲਾਤ ਦਿਖਾ ਰਹੇ ਆ ਕਿ ਅਵਾਰਾ ਜੋ ਜਾਨਵਰ ਨੇ, ਉਹ ਵੀ ਇੱਥੇ ਗੰਦਗੀ ਦੇ ਵਿੱਚ ਮੂੰਹ ਮਾਰ ਰਹੇ ਨੇ ਤੇ ਜਿਨ੍ਹਾਂ ਤੋਂ ਵੀ ਭਾਰੀ ਕੋਈ ਨਾ ਬਿਮਾਰੀ ਲੱਗ ਸਕਦੀ ਹੈ ਤੇ ਇਸ ਦੇ ਵੱਡੇ ਕਾਰਨ ਵੀ ਬਣ ਸਕਦੇ ਨੇ। ਤੇ ਇਹਨਾਂ ਸੰਬੰਧੀ ਵੀ ਪ੍ਰਸ਼ਾਸਨ ਵੱਲੋਂ ਜਾਂ ਨਗਰ ਨਿਗਮ ਵਿਭਾਗ ਵੱਲੋਂ ਕੋਈ ਇਸ ਨੂੰ ਨਹੀਂ ਦੇਖਿਆ ਜਾ ਰਿਹਾ ਤੇ ਅਣਗੌਲਿਆ ਕੀਤਾ ਜਾ ਰਿਹਾ। ਹਾਂਜੀ।
ਡੇਂਗੂ ਦਾ ਇੰਨਾ ਭਰਮਾਰ ਆ, ਇਹ ਕੋਲ ਛੱਪੜ ਹੈਗਾ ਆ। ਇਹ ਛੱਪੜ ਜਿਹੜਾ ਆ, ਇੱਥੇ ਪਾਣੀ ਹਮੇਸ਼ਾ ਤਕਰੀਬਨ ਬਣਿਆ ਰਹਿੰਦਾ ਤੇ ਇਹ ਵੀ ਇੱਕ ਬਿਮਾਰੀਆਂ ਹੋਣ ਦਾ ਇੱਕ ਮੁੱਖ ਕਾਰਨ ਹੈਗਾ। ਇਹਨੂੰ ਕਿਰਪਾ ਕਰਕੇ ਇਹਨੂੰ ਚੁਕਾਇਆ ਜਾਵੇ। ਡੇਂਗੂ ਆ, ਡੇਂਗੂ ਤੋਂ ਬਚਿਆ ਜਾ ਸਕਦਾ। ਆਮ ਲੋਕਾਂ ਨੂੰ ਆ ਇਹ ਜਿਹੜੀ ਆ ਗੰਦਗੀ ਤੋਂ ਰਾਹਤ ਮਿਲ ਸਕਦੀ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਰੀਆ।
ਮੈਡਮ, ਤੁਸੀਂ ਇੱਥੋਂ ਲੰਘ ਰਹੇ ਹੋ, ਤੁਹਾਡਾ ਡੇਲੀ ਇੱਥੋਂ ਆਵਾਜਾਈ ਤੁਹਾਡੀ ਲੱਗੀ ਰਹਿੰਦੀ ਹੋਣੀ ਹੈ?
ਰੋਜ਼ ਅਪ ਡਾਊਨ ਦੋ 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 ਟਾਈਮ।
ਤੇ ਇਹ ਮੈਡਮ, ਜਿਹੜਾ ਕੂੜੇ ਦਾ ਢੇਰ ਲੱਗਾ ਹੋਇਆ ਤੇ ਕਿਵੇਂ ਦੇਖਦੇ ਹੋ ਜੀ ਇਹਨੂੰ?
ਇਹ ਤਾਂ ਗਲਤ ਗੱਲ ਹੈ ਨਾ, ਇਹਨਾਂ ਨੂੰ ਇੱਕ ਸਾਈਡ ਤੇ ਕਰਨਾ ਚਾਹੀਦਾ। ਲੇਕਿਨ ਜਿੱਦਾਂ ਹੁਣ ਸਕੂਲ ਦੇ ਬੱਚੇ ਆ, ਦੋ ਸਕੂਲ ਆ ਸਾਡੇ ਇੱਥੇ, ਮਤਲਬ ਕੋਲ ਇੰਨੀ ਪਬਲਿਕ ਹੈਗੀ ਆ ਨਾ, ਇਹਨਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਲੇਕਿਨ ਸੋਚਦਾ ਕੋਈ ਨਹੀਂ। ਕਹਿ ਸਾਰੇ ਜਾਂਦੇ ਆ ਕਿ ਅੱਜ ਅਸੀਂ ਆਹ ਕਰ ਦਾਂਗੇ, ਅੱਜ ਉਹ ਕਰ ਦਾਂਗੇ, ਲੇਕਿਨ ਕਰਦਾ ਕੋਈ ਨਹੀਂ ਹੈਗਾ। ਹੁਣ ਤੁਸੀਂ ਦੇਖੋ, ਇਹ ਸਾਰੀਆਂ ਰੋਡਾਂ ਬਣੀਆਂ, ਸਾਰੀਆਂ ਰੋਡਾਂ ਬਣੀਆਂ। ਮੇਰੇ ਘਰ ਦੇ ਮੂਹਰੇ ਇੱਕ 65 ਫੁੱਟ ਦਾ ਇੱਕ ਸਿਰਫ ਹੈ ਆ ਸੜਕ ਆ ਮੇਰੇ ਘਰ ਨੂੰ ਜਾਂਦੀ 65 ਫੁੱਟ ਦੀ, ਉਹ ਸੜਕ ਨਹੀਂ ਇਹਨਾਂ ਨੇ ਬਣਾਈ। ਸਾਰੀਆਂ ਸੜਕਾਂ ਬਣਾਈਆਂ। ਅਸੀਂ ਸਰਕਾਰ ਨੂੰ ਕੀ ਕਰਨਾ, ਕੀ ਕਰਨਾ ਅਸੀਂ ਸਰਕਾਰ ਨੂੰ? ਕੀਤਾ ਕੀ ਆ ਸਾਡੇ ਲਈ? ਦੱਸੋ ਕੀ ਕੀਤਾ? ਗਰੀਬਾਂ ਲਈ ਕੀ ਕੀਤਾ ਆ ਸਾਡੇ ਆ?
ਗਰੀਬਾਂ ਲਈ ਕੈਂਪ ਵੀ ਲਗਾਏ ਜਾ ਰਹੇ ਨੇ, ਕਹਿੰਦੇ ਇੱਥੇ ਆ ਕੇ ਪਹੁੰਚੋ ਤੇ ਆਪਣੇ ਜੋ
ਕਿਆ ਕਰਨਾ ਕੈਂਪਾਂ ਨੂੰ? ਕੈਂਪਾਂ ਦੇ ਵਿੱਚ ਇਹਨਾਂ ਦੀਆਂ ਆਪਣੀਆਂ ਹੀ ਨਹੀਂ ਪੂਰੀਆਂ ਹੁੰਦੀਆਂ ਆ ਸਿਫਾਰਸ਼ਾਂ। ਜਿਹੜਾ ਆ ਗਿਆ ਬੰਦਾ ਉਹ ਸਾਡਾ ਆਪਣਾ ਆ। ਸਾਡਾ ਇੱਕ ਸ਼ਮਸ਼ਾਨ ਘਾਟ ਆ ਇੱਥੇ, ਇੱਥੇ ਦੀ ਕੀ ਡਿਵੈਲਪਰ ਹੋਈ ਆ?
ਸੋ ਸਾਡੇ ਨਾਲ ਇੱਥੇ ਮੌਜੂਦ ਨੇ ਆਟੋ ਰਿਕਸ਼ਾ ਵਾਲੇ ਵੀ, ਜਿਹੜੇ ਬੱਚਿਆਂ ਨੂੰ ਸਕੂਲੋਂ ਲੈ ਕੇ ਆਉਂਦੇ ਨੇ। ਹਾਂਜੀ ਸਰ, ਤੁਸੀਂ ਡੇਲੀ ਬੱਚੇ ਲੈ ਕੇ ਵੀ ਜਾਂਦੇ ਹੋ ਤੇ ਲੈ ਕੇ ਵਾਪਸ ਵੀ ਆਉਂਦੇ ਹੋ ਜੀ?
ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਗੰਦਗੀ ਦਾ ਢੇਰ ਲੱਗਾ ਪਿਆ ਤੇ ਕਿਵੇਂ ਦੇਖਦੇ ਹੋ ਇਹਨੂੰ ਜੀ? ਬੱਚਿਆਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਕੋਈ?
ਵੀ ਗਵਰਨਮੈਂਟ ਨਹੀਂ ਦੇਖਦੀ ਨਾ, ਗਵਰਨਮੈਂਟ ਨਹੀਂ ਦੇਖਦੀ, ਅਸੀਂ ਕੀ ਦੇਖਣਾ ਉਹਨਾਂ? ਗਵਰਨਮੈਂਟ ਨਹੀਂ ਦੇਖਦੀ ਨਾ ਭਾਈ।
ਕੀ ਕਹਿਣਾ ਚਾਹੋਗੇ ਤੁਸੀਂ?
ਗਵਰਨਮੈਂਟ ਬੇਕਾਰ ਹੈਗੀ, ਬਿਲਕੁਲ ਨਹੀਂ ਸਹੀ ਹੈ ਗਵਰਨਮੈਂਟ। ਗਵਰਨਮੈਂਟ ਦੇ ਨਾ ਪੈਸੇ ਵਾਲੋਂ ਤਰਫ ਕੱਟਦੀ ਹੈ, ਸਾਡੇ ਤਰਫ ਥੋੜੀ ਗਰੀਬ ਆਦਮੀ ਨੂੰ ਦੇਖਦੀ ਹੈ ਜੀ।
ਗਵਰਨਮੈਂਟ ਸਿਰਫ ਪੈਸੇ ਵਾਲੋਂ ਨੂੰ ਦੇਖਦੀ ਹੈ।
ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜੇ ਕੈਂਪ ਲਾਏ ਜਾਂਦੇ ਨੇ ਤੇ ਉਹਨਾਂ ਬਾਰੇ?
ਉਹ ਸਿਰਫ ਕਹਾਵਤ ਕੀ ਬਾਤ ਹੈਗੀ। ਉਹਨਾਂ ਜਿਹੜਾ ਡਾਕਟਰ ਹੁੰਦਾ, ਜਿਹੜਾ ਮੇਨ ਬੰਦਾ, ਤਾਂ ਉਹਨਾਂ ਦਾ ਕੰਮ ਹੁੰਦਾ, ਗਰੀਬ ਆਦਮੀ ਕਿੱਥੇ ਕੰਮ ਹੁੰਦਾ ਜੀ? ਕੋਈ ਨਹੀਂ ਹੁੰਦਾ ਜੀ। ਅਸੀਂ ਆਪ ਲਾਈਨਾਂ ਲਾ ਕੇ ਦੇਖ ਲਈਏ ਨਾ, ਉੱਥੇ ਕੁਝ ਨਹੀਂ ਹੈਗਾ, ਕੁਝ ਨਹੀਂ ਹੈਗਾ ਜੀ, ਕੁਝ ਵੀ ਨਹੀਂ ਹੈਗਾ। ਗਵਰਨਮੈਂਟ ਪਤਾ ਕਿਆ ਚਾਹੁੰਦੀ ਹੈ? ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਨਾ, ਉਹ ਸਿਰਫ ਕਹਿੰਦੀ ਨੇ ਦਾਰੂ ਸਸਤੀ ਕਰ ਲਓ, ਲੋਕਾਂ ਨੂੰ ਨਸ਼ੇ ਹਟਾਓ। ਉਹ ਨਸ਼ੇ ਵਧਾ ਰਹੀ, ਹਟਾ ਕਿੱਥੇ ਰਹੀ? ਉਹ ਤਾਂ ਲੋਕਾਂ ਦੀਆਂ ਗਲੀਆਂ ਗਲੀਆਂ ਵਿਕ ਰਹੀ ਦਾਰੂ।
ਸੋ ਇਹ ਜਿੱਥੇ ਕੂੜੇ ਦਾ ਢੇਰ ਲੱਗਾ ਪਿਆ, ਇਹਦੇ ਸਾਹਮਣੇ ਹੀ ਇੱਕ FCI ਦਾ ਗੋਦਾਮ ਵੀ ਹੈ ਤੇ ਉਹਦੇ ਅਧਿਕਾਰੀ ਵੀ ਸਾਡੇ ਨਾਲ ਮੌਜੂਦ ਨੇ। ਹਾਂਜੀ ਸਰ, ਕਿਆ ਨਾਮ ਹੈ ਜੀ?
विनय पांडे।
ਸਰ, ਕੂੜੇ ਢੇਰ ਦੇ ਸਾਹਮਣੇ ਤੁਹਾਡਾ ਗੋਦਾਮ ਹੈ ਜੀ।
जी सर।
ਲੋਕ ਵੀ ਇੱਥੇ ਆਉਂਦੇ ਜਾਂਦੇ ਨੇ, ਤੁਹਾਡੇ ਕੋਲ ਵਿਜ਼ਿਟ ਕਰਦੇ ਨੇ, ਤੇ ਕਿਵੇਂ ਦੇਖਦੇ ਹੋ ਜੀ ਇਹ ਗੰਦਗੀ ਨਾਲ ਜੋ?
सर, ये जैसे जो क्या कहते हैं, जो भी हमारा गोडाउन है ना, इसमें PDS के लिए सप्लाई होती है, अनाज रखा हुआ, इसमें कीड़े लगते हैं और सारी चीजें होती है। ये अनहाइजीनिक एनवायरनमेंट जो है ना, इससे बहुत फर्क पड़ता है सर। ये खत्म हो जाए तो ज्यादा अच्छा जी।
ਤੋ ਅਜੇ ਤੱਕ ਕੋਈ ਆਇਆ ਨਹੀਂ ਅਧਿਕਾਰੀ ਇਹਨੂੰ ਦੇਖਣ ਵਾਸਤੇ ਜਾਂ ਇਹਨੂੰ ਚੁੱਕਣ ਵਾਸਤੇ, ਕੋਈ ਨਗਰ ਨਿਗਮ ਦੀ ਜੋ ਇਹਨਾਂ ਦੀ ਟੀਮ ਬਣਾਈ ਹੋਈ?
नहीं सर, अभी तक तो मैंने किसी को नहीं देखा, ना कोई हमारे पास आया कि जो ये क्या कहते हैं, इसको हटवाना है और सारी चीजें। हमारी तरफ से कोशिश होती है कि हट जाए ये तो ज्यादा अच्छा है। एक दो बार जो है क्या कहते हैं, हमारे अधिकारियों ने भी बोला कि इसको हटवाओ जल्दी, ठीक है, अगर ये हट जाए तो ज्यादा अच्छा होगा सर, क्योंकि ये PDS के लिए सप्लाई हो रहा है, इसमें अनाज इकट्ठा हो रहा है, इसमें कीड़े बहुत जल्दी लगते हैं सर, और कीड़े लगते हैं तो सर यही चीज पब्लिक को जाएगी, पब्लिक को जाएगी तो नुकसान ही पहुंचाएगी सर।
ਸੋ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਦੇ ਜੋ ਕੀੜੇ ਨਿਕਲਦੇ ਨੇ ਉਹ ਗੋਦਾਮ ਦੇ ਵਿੱਚ ਵੀ ਜਾ ਸਕਦੇ ਨੇ ਤੇ ਜੋ ਅਨਾਜ ਪਿਆ ਉਹ ਖਰਾਬ ਹੋ ਸਕਦਾ ਤੇ ਉਹਨੂੰ ਵੀ ਕੀੜੇ ਲੱਗਣ ਦੀ ਬਿਮਾਰੀ ਪੈਦਾ ਹੋ ਸਕਦੀ ਹੈ। ਜੋ ਆਮ ਪਬਲਿਕ ਨੂੰ, ਗਰੀਬ ਵਰਗ ਦੇ ਲੋਕਾਂ ਨੂੰ ਇਹ ਅਨਾਜ ਮੁਹੱਈਆ ਕਰਵਾਇਆ ਜਾਂਦਾ ਪੰਜਾਬ ਸਰਕਾਰ ਵੱਲੋਂ। ਹਾਂਜੀ, ਹਾਂਜੀ ਮੈਡਮ, ਕੀ ਨਾਮ ਹੈ?
ਰੀਨਾ।
ਹਾਂਜੀ ਮੈਡਮ, ਇਹ ਕਿੱਥੇ ਰਹਿੰਦੇ ਤੁਸੀਂ?
ਆਹ ਸਾਡਾ ਘਰ ਆ ਜੀ, ਨੇੜੇ ਆ ਸਾਡਾ ਘਰ।
ਅੱਛਾ ਜੀ, ਇਹ ਕੂੜੇ ਢੇਰ ਕਦੋਂ ਤੋਂ ਲੱਗਾ ਹੋਇਆ ਜੀ?
ਕਾਫੀ ਚਿਰ ਲੱਗਿਆ ਜੀ, ਇੱਕ ਦੋ ਟਰਾਲੀ ਚੱਕ ਲੈਂਦੇ, ਮੁੜ ਕੇ ਚੱਕਦੇ ਨਹੀਂ। ਗੰਦ ਬਹੁਤ ਹੈ, ਇੰਨੀ ਬਦਬੂ ਆਉਂਦੀ ਹੈ ਨਾ, ਅੰਦਰ ਬਹਿ ਨਹੀਂ ਹੁੰਦਾ ਹੈਗਾ, ਰੋਟੀ ਖਾਣਾ ਮੁਸ਼ਕਲ ਹੋ ਜਾਂਦਾ। ਅਸੀਂ ਤੇ ਪਿੱਛੇ ਸਾਰੇ ਬਿਮਾਰ ਸੀਗੇ, ਹੁਣ ਫੇਰ ਸਾਡੇ ਬਿਮਾਰ ਹੋਏ ਆ। ਕੀ ਕਰੀਏ, ਅਸੀਂ ਬਹੁਤ ਕਹਿ ਕਹਿ ਕੇ ਥੱਕ ਗਏ, ਚੱਕਦਾ ਨਹੀਂ ਕੂੜਾ, ਉਰੇ ਤੱਕ ਢੇਰ ਲਾ ਜਾਂਦੇ, ਉਰੇ ਤੱਕ ਹੀ।
ਸੋ ਦੋਸਤੋ, ਇਹ ਸਨ ਮੁਹੱਲਾ ਵਾਸੀ ਤੇ ਰਾਹਗੀਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਇੱਕ ਰੋਸ ਜ਼ਾਹਰ ਕੀਤਾ ਗਿਆ ਇਸ ਕੂੜੇ ਨੂੰ ਲੈ ਕੇ ਕਿ ਨਗਰ ਨਿਗਮ ਵਿਭਾਗ ਵੱਲੋਂ ਵੀ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਇਹ ਜਿਹੜਾ ਗੰਦਗੀ ਦਾ ਢੇਰ ਲੱਗਾ ਹੋਇਆ, ਇਸ ਨਾਲ ਕਈ ਬਿਮਾਰੀਆਂ ਫੈਲਣ ਦੇ ਚਾਂਸ ਬਣਦੇ ਨੇ। ਤੇ ਸੋ ਇੱਕ ਇਹਨਾਂ ਵੱਲੋਂ ਅਪੀਲ ਕੀਤੀ ਗਈ ਜਲਦੀ ਤੋਂ ਜਲਦੀ ਇਸ ਕੂੜੇ ਨੂੰ ਇੱਥੋਂ ਚੁਕਵਾ ਕੇ ਕਿਤੇ ਹੋਰ ਡੰਪ ਤੇ ਸੁਟਵਾਇਆ ਜਾਵੇ, ਤਾਂ ਜੋ ਆਮ ਲੋਕਾਂ ਨੂੰ ਜਾਂ ਰਾਹਗੀਰਾਂ ਨੂੰ ਜਾਂ ਇੱਥੇ ਕੋਈ ਸ਼ਮਸ਼ਾਨ ਘਾਟ ਵੀ ਨਜ਼ਦੀਕ ਹੈ, ਉੱਥੇ ਕੋਈ ਸੰਸਕਾਰ ਵੀ ਕਰਨ ਆਉਂਦੇ ਨੇ ਲੋਕ, ਤਾਂ ਉਹਨਾਂ ਨੂੰ ਇਸ ਤੋਂ ਨਿਜਾਤ ਮਿਲ ਸਕੇ। GBC update ਦੇ ਨਾਲ ਕੈਮਰਾਮੈਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਦੇਖਦੇ ਰਹੋ ਲਗਾਤਾਰ GBC update. ਧੰਨਵਾਦ।